Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਅੱਜ ਦੀ vichar ਇੱਕ ਓੰਕਾਰ ਤੋਂ ਸਵੈਭੰਗ ਤੱਕ, ਇੱਕ ਓੰਕਾਰ ਤੋਂ ਸਵੈਭੰਗ ਤੱਕ, ਇਸ ਦੀ ਅਸੀਂ vichar ਕਰਨੀ ਹੈ, ਸਮਝਣਾ ਹੈ ਕਿ ਸਵੈਭੰਗ ਕੀ ਹੈ, ਇੱਕ ਓੰਕਾਰ ਕੀ ਹੈ। ਇੱਕ ਓੰਕਾਰ ਹੈ ਪਰਮੇਸ਼ਰ, ਪਰਮੇਸ਼ਰ ਹੈ ਇੱਕ, ਇੱਕ ਉਹ satnam, ਉਹਦਾ ਸੱਚਾ ਨਾਮ ਹੈ। ਤੋ ਸਵੈਭੰਗ ਕੀ ਹੈ? ਸਵੈਭੰਗ ਹੈ ਸੰਗਤ ਜੀ ਕਿ ਪਰਮੇਸ਼ਰ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਪਰਮੇਸ਼ਰ ਸਰਬ ਵਿਆਪਕ ਹੈ। ਸਰਬ ਵਿਆਪਕ ਹੋਣਾ ਇਹੀ ਸਵੈਭੰਗ ਹੁੰਦਾ ਹੈ। ਸਰਬ ਵਿਆਪਕ ਇੱਕ ਹੈ, ਉਹ ਸਰਬ ਵਿਆਪਕ ਹੈ, ਸਾਰਿਆਂ ਦੇ ਵਿੱਚ ਹੈ, ਜੀਵਾਂ 'ਚ ਚੁਰਾਸੀ ਲੱਖ ਜੀਆ ਜੰਤ ਵਿੱਚ ਹੈ, ਚੁਰਾਸੀ ਲੱਖ ਜੋਨ ਵਿੱਚ ਹੈ, ਤੇ ਇਸ ਦਾ ਮਤਲਬ ਉਹ ਸਵੈਭੰਗ ਹੈ। ਇਹ ਸਵੈਭੰਗ ਦਾ ਗੁਣ ਹੈ ਉਹਦਾ, ਸਹਿਭੰਗ ਨਹੀਂ, ਸਵੈਭੰਗ ਹੈ। ਸਵੈਭੰਗ ਭਾਵ ਆਪਣੇ ਆਪ ਨੂੰ ਉਹਨੇ ਏਕੇ ਤੋਂ ਭੰਗ ਕੀਤਾ, ਭਾਵ ਏਕੇ ਦੇ ਵਿੱਚ ਤਰੇੜ ਪਾਈ, ਏਕੇ 'ਚ ਤਰੇੜ ਪਾਈ ਤੇ ਭੰਗ ਹੋ ਗਿਆ, ਭੰਗ ਹੋ ਜਾਣਾ। ਸਵੈ ਦਾ ਮਤਲਬ ਆਪਣਾ ਆਪ ਨੂੰ, ਸਵੈ ਭੰਗ, ਏਕੇ ਤੋਂ ਸਵੈ ਭੰਗ ਹੋ ਕੇ ਸਰਬ ਵਿਆਪਕ ਹੋ ਗਿਆ। ਅਸੀਂ ਇਸ ਨੂੰ gurbani ਰਾਹੀਂ ਅੱਛੀ ਤਰ੍ਹਾਂ ਸਮਝਾਂਗੇ। ਜਿਵੇਂ ਅਸੀਂ ਸਭ ਹਰ ਰੋਜ਼ ਆਸਾ ਦੀ ਵਾਰ ਵਿੱਚ ਸਰਵਣ ਕਰਦੇ ਹਾਂ, ਇਹ ਸ਼ਬਦ ਹੈ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਓ, ਕਿ ਮਾਲਕ ਨੇ, ਪਰਮੇਸ਼ਰ ਨੇ, ਉਹ ਸ੍ਰਿਸ਼ਟੀ ਦੇ ਮਾਲਕ ਨੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਆਪ ਹੀ ਸਾਜਿਆ ਹੈ, ਉਹਦਾ ਕੋਈ ਮਾਤਾ ਪਿਤਾ ਨਹੀਂ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਓ, ਜਿਸ ਨੂੰ ਅਸੀਂ ਨਾਮ ਕਹਿੰਦੇ ਹਾਂ ਨਾ ਸੰਗਤ ਜੀ, ਨਾਮ, ਸ਼ਬਦ, ਹੁਕਮ, ਨੂਰ, ਇਹ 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 ਨਾਉ। ਇੱਥੇ ਉਹਨਾਂ ਨੇ guru ਸਾਹਿਬ ਨੇ ਨਾਉ ਵਰਤਿਆ ਹੈ ਕਿ ਆਪੀ ਨੇ ਰਚਿਓ ਨਾਉ, ਇਹ ਨਾਮ, ਉਸਨੇ ਫਿਰ ਨਾਮ ਰਚਿਆ ਆਪਣੇ ਆਪ ਨੂੰ ਸਾਜਣ ਤੋਂ ਬਾਅਦ ਫਿਰ ਉਹਨੇ ਨਾਮ ਰਚਿਆ। ਫਿਰ ਉਸ ਤੋਂ ਬਾਅਦ ਕੀ ਹੋਇਆ? ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਓ। ਫਿਰ ਉਹਨੇ ਉਸ ਤੋਂ ਬਾਅਦ ਆਹ ਕੁਦਰਤ ਸਾਜੀ, ਇਹ ਸ੍ਰਿਸ਼ਟੀ ਜੋ ਆਕਾਸ਼ ਤੋਂ ਪਤਾਲ ਤੱਕ ਸਾਨੂੰ ਇਹ ਨਜ਼ਰ ਆ ਰਹੀ ਹੈ, ਜੋ ਜੋ ਅਸੀਂ ਦੇਖ ਰਹੇ ਹਾਂ, ਇਹ ਮਾਇਆ ਨੂੰ, ਇਹ ਕੁਦਰਤ ਨੂੰ ਉਹਨੇ ਰਚਿਆ। ਉਸ ਤੋਂ ਬਾਅਦ ਵਿੱਚ ਰਚ ਕੇ ਕੀ ਕੀਤਾ? ਕਰ ਆਸਣ ਡਿਠੋ ਚਾਓ। ਇਹਦੇ ਵਿੱਚ ਉਹ ਆਸਣ ਭਾਵ ਬੈਠ ਕੇ ਦੇਖ ਰਿਹਾ ਚਾਅ ਨਾਲ, ਯਾਨੀ ਸਰਬ ਵਿਆਪਕ ਹੋ ਕੇ ਉਹ ਚਾਅ ਨਾਲ ਦੇਖ ਰਿਹਾ ਹੈ ਇਸ ਸ੍ਰਿਸ਼ਟੀ ਨੂੰ, ਚਲਾ ਰਿਹਾ ਹੈ ਇਸ ਸ੍ਰਿਸ਼ਟੀ ਨੂੰ ਸਰਬ ਵਿਆਪਕ ਹੋ ਕੇ। ਇਹ ਉਹਨੇ ਆਪ ਹੀ ਖੇਲ ਰਚਿਆ। ਅਸੀਂ ਜਿਵੇਂ ਕਹਿ ਦਿੰਦੇ ਹਾਂ ਨਾ ਕਿ ਸਾਨੂੰ, ਕਿ ਜੀਵਾਂ ਨੂੰ ਇਹ ਬਹੁਤ ਮਤਲਬ ਖੇਡਣ ਦਾ ਚਾਅ ਹੈ, ਬੱਚਿਆਂ ਨੂੰ ਬੜਾ ਸ਼ੌਂਕ ਹੁੰਦਾ ਹੈ ਖੇਡ ਦਾ, ਰੰਗ ਤਮਾਸ਼ਿਆਂ ਦਾ। ਪਰਮੇਸ਼ਰ ਨੇ ਤੇ ਆਪ ਹੀ ਖੇਡ ਰਚੀ ਹੈ। ਇਹ ਖੇਡ ਹੈ। ਕਰ ਆਸਣ ਡਿਠੋ ਚਾਓ, ਆਸਣ ਲਾ ਕੇ ਇਹ ਸਰਬ ਵਿਆਪਕ ਹੋ ਕੇ ਵਿੱਚ ਬੈਠ ਗਿਆ, ਚਾਅ ਨਾਲ ਖੇਲ ਤਮਾਸ਼ਾ ਦੇਖ ਰਿਹਾ। ਇਸੇ ਖੇਲ ਨੂੰ ਹੀ ਚੰਡੀ ਦੀ ਵਾਰ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਹਨ। ਚੰਡੀ ਦੀ ਵਾਰ ਦੀ ਪਹਿਲੀ ਪੌੜੀ ਵਿੱਚ ਹੈ, ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ। ਹੁਣ ਇਹ ਗੁਰੂ ਗੋਬਿੰਦ ਸਿੰਘ ਜੋ ਇਹਨਾਂ ਦੀ ਜੋ ਦਸਮ ਗ੍ਰੰਥ ਹੈ, ਜੋ ਰਚਨਾ ਇਹਨਾਂ ਨੇ ਰਚੀ ਹੈ, ਜੋ ਧੁਰ ਕੀ ਬਾਣੀ ਆਈ ਇਹਨਾਂ ਨੂੰ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਾਰੀ ਬਾਣੀ ਜੋ ਹੈ, ਇਹ ਬਾਣੀ ਜਿਵੇਂ ਕਿ ਆਦਿ ਗ੍ਰੰਥ ਦੇ ਵਿੱਚ ਹੈ, ਆਪੀ ਨੇ ਆਪ ਸਾਜਿਓ, ਤੇ ਚੰਡੀਵਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਕਹਿੰਦੇ ਖੰਡਾ ਪ੍ਰਿਥਮੈ ਸਾਜ ਕੇ। ਇਹਨਾਂ ਨੇ ਆਪਣੀ ਸਾਰੀ ਰਚਨਾ ਖੰਡਾ, ਤਲਵਾਰ, ਕਿਰਪਾਨ, ਤੀਰ, ਕਮਾਨ, ਬਰਛੇ, ਨੇਜੇ, ਢਾਲ, ਚੱਕਰ, ਇਹਨਾਂ ਦੇ ਨਾਲ ਸਾਰੀ ਆਪਣੀ ਰਚਨਾ ਕੀਤੀ ਹੈ। ਇਹ ਇਹਨਾਂ ਦੇ ਸ਼ਬਦਾਂ ਦੇ ਵਿੱਚ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸ਼ਬਦਾਂ ਦੇ ਵਿੱਚ ਇਹਨਾਂ ਦੇ ਸਾਰੇ ਇਹ ਸ਼ਸਤਰਾਂ ਦੇ ਨਾਮ, ਸ਼ਸਤਰਾਂ ਦੇ ਨਾਲ ਇਹਨਾਂ ਨੇ ਰਚਨਾ ਰਚੀ ਹੈ। ਇਹ ਰਚਨਾ ਜੋ ਹੈ ਇਹ ਧੁਰ ਕੀ ਬਾਣੀ ਹੈ। ਆਦਿ ਗ੍ਰੰਥ ਵੀ ਧੁਰ ਕੀ ਬਾਣੀ, ਦਸਮ ਗ੍ਰੰਥ ਵੀ ਧੁਰ ਕੀ ਬਾਣੀ, ਜੋ ਪਰਮੇਸ਼ਵਰ ਨੇ ਲਿਖਾਈ ਉਸ ਤਰ੍ਹਾਂ ਲਿਖੀ ਹੈ। ਜੋ ਹੁਕਮ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਇਹ ਹੁਕਮ ਸੀ, ਸ਼ਾਸਤਰਾਂ ਦੇ ਨਾਲ gurbani ਰਚੀ। ਤੋ ਕਹਿੰਦੇ ਹਨ ਖੰਡਾ ਪ੍ਰਿਥਮੈ ਸਾਜ ਕੇ। ਖੰਡਾ, ਹੁਣ ਖੰਡੇ ਨੂੰ ਸਮਝੀਏ, ਦੋ ਪਾਸੇ ਇਹਦੇ ਧਾਰ ਹੁੰਦੀ ਹੈ ਖੰਡੇ ਦੇ, ਤਲਵਾਰ ਦੇ, ਕਿਰਪਾਨ ਦੇ ਇੱਕ ਪਾਸੇ ਹੈ ਤੇ ਖੰਡੇ ਦੇ ਦੋਵੇਂ ਪਾਸੇ ਹੈ। ਦੋ ਪਾਸੇ ਤੋਂ ਭਾਵ ਜਿਵੇਂ ਦੱਸਿਆ ਨਾ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਇਹ ਖੰਡਾ ਹੈ। ਹੁਣ ਖੰਡਾ ਪ੍ਰਿਥਮੇ ਸਾਜ ਕੇ, ਪਹਿਲਾਂ ਆਪਣੇ ਆਪ ਨੂੰ ਇੱਕ ਪਾਸਾ ਸਾਜਿਆ, ਫਿਰ ਨਾਲ ਨਾਮ ਸਾਜਿਆ। ਖੰਡੇ ਦਾ ਇਹ ਮਤਲਬ ਬਣਿਆ। ਜਿਨ ਸਭ ਸਹਿਸਾਰ ਉਪਾਇਆ, ਉਸ ਤੋਂ ਬਾਅਦ ਕੀ ਹੈ? ਸਾਰਾ ਸੰਸਾਰ ਦੀ, ਸਾਰੇ ਸੰਸਾਰ ਨੂੰ ਉਪਾਇਆ। ਫਿਰ ਕੀ ਕੀਤਾ? ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਤੇ ਮਹਾਰਾਜ ਕਹਿੰਦੇ ਹਨ ਕਿ ਫਿਰ ਇਹ ਸੰਸਾਰ ਨੂੰ ਉਪਾਉਣ ਤੋਂ ਬਾਅਦ, ਪੈਦਾ ਕਰਨ ਤੋਂ ਬਾਅਦ, ਸੰਸਾਰ ਦੇ ਵਿੱਚ ਪੈਦਾ ਕੀਤੇ ਬ੍ਰਹਮਾ ਵਿਸ਼ਨ ਮਹੇਸ਼। ਬ੍ਰਹਮਾ ਵਿਸ਼ਨ ਮਹੇਸ਼ ਤੋਂ ਭਾਵ ਕਿ ਸੰਸਾਰ ਦੀ ਉਤਪਤੀ ਕਰਨ ਵਾਲਾ, ਸੰਸਾਰ ਨੂੰ ਭੋਜਨ, ਇਹ ਸਰੀਰਾਂ ਨੂੰ ਭੋਜਨ ਦੇਣ ਵਾਸਤੇ, ਤੇ ਬਾਅਦ ਵਿੱਚ ਇਹਨਾਂ ਸਰੀਰਾਂ ਨੂੰ ਜਿੱਥੋਂ ਭੋਜਨ ਲਈਦਾ, ਮਿੱਟੀ ਤੋਂ ਭੋਜਨ ਲਈਦਾ, ਮਿੱਟੀ ਤੋਂ ਹੀ ਅਨਾਜ ਪੈਦਾ ਹੁੰਦਾ, ਇਸੇ ਬਾਅਦ ਵਿੱਚ ਫਿਰ ਵਾਪਸ ਇਸੇ ਮਿੱਟੀ ਦੇ ਵਿੱਚ ਹੀ ਮਿਲਾ ਦੇਣ ਵਾਲਾ ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਦੇਖੋ ਗੁਰੂ ਗੋਬਿੰਦ ਸਿੰਘ ਜੀ ਸਿੱਧਾ ਕਹਿ ਰਹੇ ਹਨ, ਕੁਦਰਤ ਦਾ ਖੇਲ, ਖੇਲ ਰਚਾਏ ਬਣਾਇਆ, ਇੱਕ ਖੇਲ ਬਣਾਇਆ ਪਰਮੇਸ਼ਰ ਨੇ। ਜਿਵੇਂ ਅਸੀਂ ਸਾਨੂੰ ਖੇਲ ਤਮਾਸ਼ੇ ਸਾਨੂੰ ਜੀਵਾਂ ਨੂੰ ਪਸੰਦ ਨੇ, ਪਰਮੇਸ਼ਰ ਤੇ ਆਪ ਖੇਲ ਰਚਾ ਰਿਹਾ, ਆਪ ਉਸਨੇ ਇਹ ਖੇਲ ਰਚਾਇਆ, ਜਿਸ ਨੂੰ ਅਸੀਂ ਮੈਂ ਮੇਰੀ ਵਿੱਚ ਫਸ ਕੇ ਕੁਝ ਹੋਰ ਸਮਝ ਬੈਠੇ।
ਅਸੀਂ ਇਹ ਗੱਲ ਬਹੁਤ ਗੌਰ ਨਾਲ ਸਮਝਣੀ ਹੈ ਕਿ ਜਿਸ ਨੂੰ ਅਸੀਂ ਮੈਂ ਦੇ ਚੱਕਰ ਵਿੱਚ ਫਸ ਕੇ ਹਉਮੈ ਦੇ ਹੰਕਾਰ ਵਿੱਚ ਮੈਂ ਮੈਂ ਕਰਨ ਲੱਗ ਪਏ, ਇਹ ਸਾਰਾ ਕੁਝ ਪਰਮੇਸ਼ਰ ਦਾ ਹੈ। ਉਹਨੇ ਇੱਕ ਖੇਲ ਰਚਾਇਆ ਹੈ। ਖੇਲ ਤੋਂ ਭਾਵ ਇੱਥੇ ਸਾਡੇ ਅੰਦਰ ਹੀ ਸੱਚ ਤੇ ਅੰਦਰ ਹੀ ਝੂਠ ਹੈ। ਹੈ ਪਰਮੇਸ਼ਰ ਹੈ, ਅੰਦਰ ਹੀ ਰਾਮ ਤੇ ਅੰਦਰ ਹੀ ਰਾਮਾ ਹੈ, ਭਾਵ ਅੰਦਰ ਹੀ ਸੱਚ ਤੇ ਅੰਦਰ ਹੀ ਝੂਠ ਹੈ, ਆਪ ਹੀ ਹੈ ਉਹ। ਅੱਗੇ ਕਹਿੰਦੇ ਹਨ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਕਿ ਉਸ ਪਰਮੇਸ਼ਰ ਨੇ ਫਿਰ ਬਾਅਦ ਚ ਜਦੋਂ ਖੇਲ ਰਚਾਇਆ ਕੁਦਰਤ ਦਾ, ਕੁਦਰਤ ਬਣਾਈ ਸਾਰੇ ਸਾਜੇ, ਤੇ ਕੀ ਫਿਰ ਕੀਤਾ? ਪਹਾੜ ਪਰਬਤ ਤੇ ਦਰਿਆ ਫਿਰ ਉਹਨੇ ਬਣਾ ਕੇ ਬਿਨ ਥੰਮਾ ਗਗਨ ਰਹਾਇਆ। ਅੱਜ ਉੱਤੇ ਆਕਾਸ਼ ਸਾਨੂੰ ਦਿਖਾਈ ਦਿੰਦਾ ਹੈ ਗਗਨ, ਇਹਨੂੰ ਬਿਨ ਥੰਮਾ ਤੋਂ, ਬਿਨ ਥੰਮਾ ਗਗਨ ਰਹਾਇਆ, ਇਹਦੇ ਥੱਲੇ ਕੋਈ ਸਪੋਰਟ ਨਹੀਂ ਦਿੱਤੀ ਉਸਨੇ। ਮਹਾਰਾਜ ਵਡਿਆਈ ਕਰਕੇ ਕਹਿ ਰਹੇ ਹਨ ਪਰਮੇਸ਼ਰ ਸ੍ਰਿਸ਼ਟੀ ਦੇ ਮਾਲਕ ਦੀ ਕਿ ਉਹਨੇ ਫਿਰ ਬਿਨ ਥੰਮਾ ਗਗਨ ਰਹਾਇਆ। ਤਾਂ ਇਹ gurbani ਸਾਨੂੰ ਸਾਨੂੰ ਇਹ ਦੱਸਦੀ ਹੈ ਕਿ ਇਹ ਕਿਵੇਂ ਸਵੈ ਭੰਗ ਹੋਇਆ ਪਰਮੇਸ਼ਰ ਆਪ, ਏਕੇ ਤੋਂ ਸਵੈ ਭੰਗ ਹੋਇਆ। ਤੋ ਇਸ ਕਰਕੇ ਅਸੀਂ ਇਸ ਨੂੰ ਹੋਰ ਸਮਝਦੇ ਹਾਂ ਅੱਗੇ ਕਿ ਜਿਵੇਂ ਮਹਾਰਾਜ ਕਹਿੰਦੇ ਹਨ, ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਲੱਖ ਚੌਰਾਸੀ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਫਿਰ ਕੀ ਕੀਤਾ ਅੱਗੇ ਪਰਮੇਸ਼ਰ ਨੇ? ਪਰਮੇਸ਼ਰ ਨੇ ਇਸ ਮਾਨਸ ਨੂੰ ਚੁਰਾਸੀ ਲੱਖ ਜੀਆ ਜੰਤ ਦੇ ਵਿੱਚੋਂ ਸਿਰਫ ਮਨੁੱਖ ਨੂੰ ਮਨੁੱਖ ਨੂੰ ਵਡਿਆਈ ਕੀ ਦਿੱਤੀ ਕਿ ਇਹਦੇ ਅੰਦਰ ਆਕਾਸ਼ ਤੱਤ ਜੋ ਸੀ, ਆਕਾਸ਼ ਤੱਤ ਤੇ ਚੁਰਾਸੀ ਲੱਖ ਜੂਨਾਂ 'ਚ ਹੈ, ਹਰ ਇੱਕ ਜੀਵ ਵਿੱਚ ਹੈ ਆਕਾਸ਼, ਕਿਸੇ 'ਚ ਥੋੜ੍ਹਾ ਹੈ, ਕਿਸੇ 'ਚ ਥੋੜ੍ਹਾ ਜ਼ਿਆਦਾ ਹੈ, ਲੇਕਿਨ ਮਨੁੱਖ ਵਿੱਚ ਭਰਪੂਰ ਆਕਾਸ਼ ਤੱਤ ਦੇ ਕੇ ਇਸ ਨੂੰ ਪੈਦਾ ਕੀਤਾ। ਇਹ ਆਕਾਸ਼ ਤੱਤ ਜੋ ਹੈ, ਇਹ ਹੈ ਅਕਲ, ਜਿਸ ਨੂੰ ਅਸੀਂ ਤੀਸਰਾ ਤਿਲ ਕਹਿੰਦੇ ਹਾਂ, ਤੀਸਰੀ ਅੱਖ ਕਹਿੰਦੇ ਹਾਂ। ਅਸੀਂ ਤੇ ਤੀਸਰੀ ਅੱਖ ਤੇ ਤੀਸਰੇ ਤਿਲ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾ ਤ੍ਰਿਕੁਟੀ ਵਿੱਚ ਬੈਠ ਕੇ, ਪਰ ਨਹੀਂ, ਇਹ ਤੀਸਰਾ ਤਿਲ, ਤੀਸਰੀ ਅੱਖ ਤੇ ਆਲਰੇਡੀ ਸਾਨੂੰ ਪਰਮੇਸ਼ਰ ਨੇ ਬਖਸ਼ੀ ਹੋਈ ਹੈ। ਇਹ ਆਕਾਸ਼ ਤੱਤ ਹੈ, ਇਹੀ ਆਕਾਸ਼ ਤੱਤ ਹੈ ਜੋ ਤੀਸਰੀ ਅੱਖ ਸੀ, ਜੋ ਤੀਸਰੀ ਤਿਲ ਸੀ। ਭੁਲੇਖੇ ਕਾਰਨ, ਕੁਛ ਭੁਲੇਖਿਆਂ ਦੇ ਕਾਰਨ ਇਹ ਪਤਾ ਨਹੀਂ ਕੀ ਹੈ, ਪਰਮੇਸ਼ਰ ਦੀ ਮਰਜ਼ੀ ਹੁੰਦੀ ਹੈ, ਪਰਮੇਸ਼ਰ ਦੇ ਹੁਕਮ ਨਾਲ ਸਭ ਕੁਝ ਚੱਲ ਰਿਹਾ ਹੁੰਦਾ ਹੈ। ਜਿਨ੍ਹਾਂ ਜੀਵਾਂ ਨੂੰ ਉਹਨੇ ਮਿਲਾਉਣਾ ਹੈ, ਉਹਨਾਂ ਨੂੰ ਅਕਲ ਬਖਸ਼ ਦੇਣੀ ਹੈ, ਵਿਵੇਕ ਬੁੱਧ ਬਖਸ਼ਣੀ ਹੈ। ਜਿਨ੍ਹਾਂ ਨੂੰ ਅਜੇ ਨਹੀਂ ਮਿਲਾਉਣਾ, ਉਹਨਾਂ ਨੂੰ ਸੰਸਾਰ ਵਿੱਚ ਹੀ ਖੇਡ ਖਿਡਾਉਂਦਾ ਹੈ। ਇਹੀ ਜੋ ਉਸਨੇ ਖੇਲ ਸਾਜਿਆ ਹੈ ਨਾ, ਇਸੇ ਖੇਡ ਦੇ ਵਿੱਚ ਉਹਨਾਂ ਨੂੰ ਰੱਖਦਾ ਹੈ। ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ ਹੈ। ਕਿਸੇ ਨੂੰ ਕਿਤੇ ਧਿਆਨ ਲਵਾਉਂਦਾ ਹੈ, ਕਿਤੇ ਨੂੰ ਕਿਤੇ ਧਿਆਨ ਲਵਾ ਰਿਹਾ ਹੈ।
ਤੋ ਪਰਮੇਸ਼ਰ ਨੇ ਤੇ ਆਲਰੇਡੀ ਸਾਨੂੰ ਤੀਸਰੀ ਅੱਖ ਬਖਸ਼ੀ ਹੋਈ ਹੈ ਇਹ ਅਕਲ ਦੀ। ਇਸ ਅਕਲ ਤੋਂ ਅਸੀਂ ਕੰਮ ਲੈਣਾ ਹੈ। ਪਰਮੇਸ਼ਰ ਅੱਗੇ ਬੇਨਤੀ ਕਰਕੇ ਵੀ ਅਸੀਂ ਅਕਲ ਉਸ ਤੋਂ ਪ੍ਰਾਪਤ ਕਰ ਸਕਦੇ ਹਾਂ ਕਿ ਸਾਨੂੰ ਵਿਵੇਕ ਬੁੱਧ ਦੀਜੈ, ਦਿਓ ਪਰਮੇਸ਼ਰ, ਸਾਡੇ ਪਿਤਾ ਪਰਮੇਸ਼ਰ, ਸਾਨੂੰ ਵਿਵੇਕ ਬੁੱਧ ਦੀ ਕਿਰਪਾ ਕਰੋ, ਬਖਸ਼ਿਸ਼ ਕਰੋ, ਤਾਂ ਕਿ ਅਸੀਂ ਸੱਚ ਦੇ ਰਸਤੇ ਨੂੰ ਪਹਿਚਾਣ ਸਕੀਏ, ਤੁਹਾਡੀ ਸਾਨੂੰ ਸਮਝ ਲੱਗ ਸਕੇ, ਅਸੀਂ ਸੱਚ ਮਾਰਗ ਤੇ ਚੱਲ ਸਕੀਏ। ਤੋ ਇਹ ਜੋ ਸਵੈ ਭੰਗ ਹੈ, ਇਹ ਸਵੈ ਭੰਗ ਹੈ, ਜਿਵੇਂ ਇਸ ਦੇ ਵਿੱਚ gurbani ਸਾਨੂੰ ਦੱਸਦੀ ਹੈ, ਕਹਿੰਦੇ ਹੈ ਮਹਾਰਾਜ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਿ ਇੱਥੇ ਗੋਬਿੰਦ ਤੋਂ ਬਿਨਾਂ ਤੇ ਕੋਈ ਹੈ ਨਹੀਂ। ਆਪ ਇੱਕ ਹੈ, ਆਪ ਇੱਕ ਹੈ, ਲੇਕਿਨ ਸਰਬ ਵਿਆਪਕ ਹੋਇਆ ਹੈ। ਸਭ ਗੋਬਿੰਦ ਹੈ, ਜੋ ਅਸੀਂ ਦੇਖਦੇ ਹਾਂ ਸਾਰਾ ਹੀ ਪਰਮੇਸ਼ਰ ਹੈ, ਹਰ ਪਾਸੇ, ਹਰ ਪਾਸੇ ਪਰਮੇਸ਼ਰ ਹੈ। ਜਿਵੇਂ bhai ਕਨ੍ਹਈਆ ਨੂੰ ਉਹਨਾਂ ਦੀ ਆਪ ਜੀ ਨੇ ਉਹ ਕਹਾਣੀ ਉਹਨਾਂ ਦਾ ਉਹ ਸੁਣਿਆ ਹੋਵੇਗਾ ਕਿ ਜੰਗ ਦੇ ਮੈਦਾਨ ਤੋਂ ਬਾਅਦ ਉਹਨਾਂ ਨੇ ਸਾਰੇ ਜੀਵਾਂ ਨੂੰ, ਉਹਨਾਂ ਨੇ ਨਹੀਂ ਦੇਖਿਆ ਕਿ ਇਹ ਸਾਡੇ ਹਨ ਕਿ ਜਾਂ ਇਹ ਦੂਸਰੇ ਹਨ ਜੋ ਸਾਡੇ ਨਾਲ ਲੜਨ ਆਏ ਸੀ। ਉਹਨਾਂ ਨੇ ਸਭ ਨੂੰ ਪਾਣੀ ਪਿਲਾਇਆ ਜੰਗ ਦੇ ਮੈਦਾਨ ਦੇ ਵਿੱਚ। ਤੋ ਕਿਉਂ ਇਸ ਤਰ੍ਹਾਂ ਕੀਤਾ? ਕਿਉਂਕਿ ਹਰ ਪਾਸੇ ਪਰਮੇਸ਼ਰ ਦੇਖਦੇ ਸਨ। ਜੋ ਜੀਵ ਹੁੰਦੇ ਹਨ ਮਿਲੇ ਹੋਏ, ਉਹ ਉਹ ਦਵੈਤ ਵਿੱਚ ਨਹੀਂ ਹੁੰਦੇ, ਉਹਨਾਂ ਨੂੰ ਹਰ ਪਾਸੇ ਪਰਮੇਸ਼ਰ ਨਜ਼ਰ ਆਉਂਦਾ ਹੈ। ਉਹ ਇੱਕ ਹੈ, ਇੱਕ ਦੇ ਹੋਣ ਦੇ ਬਾਵਜੂਦ ਉਹ ਸਰਵ ਵਿਆਪਕ ਹੋ ਕੇ ਸਾਰਿਆਂ ਰੰਗਾਂ ਦੇ ਵਿੱਚ ਰੰਗਿਆ ਹੋਇਆ ਹੈ। ਆਪੇ ਹਰੀ ਇੱਕ ਰੰਗ ਹੈ, ਇੱਕ ਇੱਕ ਹੈ ਆਪ, ਆਪੇ ਬਹੁ ਰੰਗੀ, ਆਪ ਬਹੁ ਰੰਗੀ ਵਿੱਚ ਹੈ, ਚੁਰਾਸੀ ਲੱਖ ਜੂਨ ਵਿੱਚ ਹੈ। ਤੇ ਉਹ ਮਹਾਰਾਜ ਸਾਨੂੰ ਫਿਰ ਦੱਸਦੇ ਹਨ, ਕਹਿੰਦੇ ਹਨ ਸਭੈ ਘਟ ਰਾਮ ਬੋਲੇ। ਇਹ ਭਗਤ ਨਾਮਦੇਵ ਜੀ ਦਾ ਸ਼ਬਦ ਹੈ। ਕਹਿੰਦੇ ਹਨ ਕਿ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਕਹਿੰਦੇ ਕਿ ਸਾਰੀਆਂ ਘਟਾਵਾਂ ਵਿੱਚ, ਸਾਰੇ ਸਰੀਰਾਂ ਵਿੱਚ, ਸਾਰੀ ਜੀਵ ਆਤਮਾ ਵਿੱਚ ਰਾਮ ਬੋਲਦਾ ਹੈ, ਰਾਮਾ ਬੋਲਦਾ ਹੈ। ਇਹਦਾ ਮਤਲਬ ਇਹ ਹੈ ਕਿ ਕਿਸੇ ਘਟ ਵਿੱਚ ਰਾਮ ਬਣ ਕੇ ਬੋਲਦਾ ਹੈ, ਕਿਸੇ ਘਟ ਵਿੱਚ ਉਹ ਰਾਮਾ ਬਣ ਕੇ ਬੋਲਦਾ ਹੈ। ਭਾਵ ਜਿੱਥੇ ਰਾਮ ਬਣ ਕੇ ਬੋਲਦਾ ਹੈ ਉੱਥੇ ਦੀਵਾ ਜਗਿਆ ਹੋਇਆ ਹੈ, ਜਿੱਥੇ ਰਾਮਾ ਬਣ ਕੇ ਬੋਲਦਾ ਹੈ ਉੱਥੇ ਉਹਨੇ ਆਪਣਾ ਦੀਵਾ ਆਪ ਹੀ ਬੁਝਾ ਕੇ ਬੈਠਾ ਹੋਇਆ ਹੈ। ਹੈ ਆਪ ਹੀ ਹੈ, ਦੂਸਰਾ ਕੋਈ ਨਹੀਂ ਹੈ। ਤਾਂ ਹੀ ਕਹਿ ਰਹੇ ਹਨ ਰਾਮ ਬਿਨਾ ਕੋ ਬੋਲੇ ਰੇ, ਤੇ ਭਈ ਰਾਮ ਤੋਂ ਬਿਨਾ ਹੋਰ ਕੌਣ ਬੋਲ ਰਿਹਾ ਰੇ? ਇਹ ਸਾਨੂੰ ਸਮਝਾ ਰਹੇ ਹਨ ਭਗਤ ਨਾਮਦੇਵ ਜੀ। ਸਾਰਾ ਹੀ ਉਹੀ ਹੈ, ਸਭ ਗੋਬਿੰਦ ਹੈ, ਸਭੇ ਘਟ ਰਾਮ ਬੋਲੇ। ਹੁਣ ਜਿੱਥੇ ਜਿਹੜੀ ਘਟਾ ਵਿੱਚ, ਜਿਹੜੇ ਘਟ ਵਿੱਚ ਸੱਚ ਬਣ ਕੇ ਬੋਲਦਾ ਹੈ ਉਹ ਰਾਮ ਹੈ। ਜਿਹੜੀ ਘਟਾ ਦੇ ਵਿੱਚ ਝੂਠ ਬਣ ਕੇ ਬੋਲਦਾ ਹੈ, ਝੂਠ ਦਾ ਸਹਾਰਾ ਲਿਆ ਹੋਇਆ ਹੈ, ਉੱਥੇ ਰਾਮਾ ਹੈ। ਆਪਣੇ ਆਪ ਨੂੰ ਹੀ ਉਹਨੇ ਰਾਮ ਹੈ, ਆਪਣੇ ਆਪ ਨੂੰ ਹੀ ਰਾਮਾ ਬਣਾ ਕੇ ਬੈਠਾ ਹੋਇਆ ਹੈ। ਇਹੀ ਹੈ ਉਹਦਾ ਇੱਕ ਖੇਲ। ਇਸ ਨੂੰ ਬੁੱਝਣਾ ਹੈ। ਇਸ ਨੂੰ ਉਹ ਬੁੱਝਦੇ ਹਨ ਜਿਨ੍ਹਾਂ ਨੂੰ ਉਹ ਆਕਾਸ਼ ਤੱਤ ਦੇ ਰਾਹੀਂ ਅਕਲ ਵਿਵੇਕ ਬੁੱਧ ਬਖਸ਼ ਦਿੰਦਾ ਹੈ।
ਤਾਂ ਉਹ ਇਸ ਤਰ੍ਹਾਂ ਬੁੱਝਦੇ ਹਨ। ਤੋ ਜੋ ਜਿਨ੍ਹਾਂ ਨੂੰ ਅਕਲ ਅਜੇ ਅਕਲ ਉਹਨਾਂ ਨੂੰ ਵੀ ਬਖਸ਼ੀ ਹੈ, ਲੇਕਿਨ ਉਹਨਾਂ ਨੂੰ ਦੂਜੇ ਪਾਸੇ ਲਾ ਕੇ ਉਹ ਅਕਲ ਨੂੰ ਲੱਭਦੇ ਫਿਰਦੇ ਹਨ। ਉਹ ਤੀਸਰੀ ਅੱਖ ਨੂੰ ਲੱਭਦੇ ਫਿਰਦੇ ਹਨ ਜੋ ਅਕਲ ਸੀ। ਤੀਸਰੀ ਅੱਖ ਕੋਈ ਅੱਖ ਨਹੀਂ ਨਿਕਲਦੀ ਵਿੱਚੋਂ ਮੱਥੇ ਚੋਂ, ਇਹ ਤਰਕੁਟੀ ਦੇ ਵਿੱਚ। ਉਹ ਤੀਸਰੀ ਅੱਖ ਅਕਲ ਹੈ। ਉਹ ਅਕਲ ਉਹ ਪਰਮੇਸ਼ਰ ਕੋਲੋਂ ਮੰਗਣੀ ਹੈ, ਉਹ ਤੇ ਪਰਮੇਸ਼ਰ ਤੋਂ ਆਉਂਦੀ ਸੀ। ਤੇ ਆਪ ਬੈਠ ਕੇ ਤੇ ਧਿਆਨ ਲਾ ਕੇ ਲੱਭਣ ਲੱਗ ਪਏ ਹਾਂ, ਫਿਰ ਪਰਮੇਸ਼ਰ ਨੂੰ ਲੱਭਣ ਲੱਗ ਪਏ ਹਾਂ, ਪਰਮੇਸ਼ਰ ਨੂੰ ਲੱਭ ਰਹੇ ਹਾਂ। ਅਸੀਂ ਸਮਝੇ ਨਹੀਂ ਹਾਂ ਕਿ ਪਰਮੇਸ਼ਰ ਵੀ ਆਪ ਹੀ ਹੈ। ਸਭੇ ਘਟ ਰਾਮ ਬੋਲੇ, ਦੱਸਦੇ ਰਹੇ ਹਨ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਭਾਈ ਤਰੇੜ ਪਈ ਹੋਈ ਹੈ। ਇਹ ਤਰੇੜ ਉਹ ਹੈ ਜਿਹਨੂੰ ਅਸੀਂ ਭਰਮ ਦਾ ਪਰਦਾ ਕਹਿੰਦੇ ਹਾਂ। ਵਿੱਚ ਭਰਮ ਦਾ ਪਰਦਾ ਹੈ, ਭਰਮ ਦਾ ਪਰਦਾ ਹੀ ਦੂਰ ਹੋਣਾ ਹੈ। ਗੁਰ ਪ੍ਰਸਾਦ ਭਰਮ ਕਾ ਨਾਸ। ਇਹ ਭਰਮ ਦਾ ਨਾਸ ਗੁਰ ਪ੍ਰਸਾਦ, ਗੁਰ ਦੀ ਕਿਰਪਾ ਨਾਲ ਹੋਣਾ ਹੈ। ਗੁਰ ਕੀ ਹੈ? ਗੁਰ ਨਹੀਂ ਅਸੀਂ ਸਮਝਦੇ। ਗੁਰ ਹੈ ਗਿਆਨ। ਇਹ ਗੁਰ ਕਿੱਥੋਂ ਮਿਲਦਾ ਹੈ? gurbani ਤੋਂ, ਧੁਰ ਕੀ ਬਾਣੀ ਤੋਂ। ਧੁਰ ਕੀ ਬਾਣੀ ਤੋਂ ਅਸੀਂ ਗਿਆਨ ਲੈਣਾ ਹੈ। ਗਿਆਨ ਜੋ ਗਿਆਨ ਉਹਨੂੰ ਕਹਿੰਦੇ ਹਨ ਜੋ ਸਾਨੂੰ ਧੁਰ ਕੀ ਬਾਣੀ ਪੜ੍ਹ ਕੇ ਸਮਝ ਆਉਂਦੀ ਹੈ। ਜੋ ਸਮਝ ਆਇਆ ਉਹਦੇ ਵਿੱਚੋਂ ਜੋ ਨਿਚੋੜ ਤੱਤ ਨਿਕਲਿਆ, ਸਾਰ ਤੱਤ, ਉਹ ਹੈ ਗਿਆਨ। ਉਹ ਗਿਆਨ ਹੁੰਦਾ ਹੈ। ਉਸ ਗਿਆਨ ਤੋਂ ਸਾਨੂੰ ਪਤਾ ਲੱਗਦਾ ਹੈ। ਤਾਂ ਮਹਾਰਾਜ ਅੱਗੇ ਕਹਿੰਦੇ ਹਨ, ਘਟ ਘਟ ਮੈਂ ਹਰ ਜੂ ਬਸੇ। ਨੌਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਕਹਿੰਦੇ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹੇ ਪੁਕਾਰ। ਕਿ ਹਰ ਘਟ ਘਟ ਵਿੱਚ ਹਰੀ ਵਸਦਾ ਹੈ। ਸੰਤਨ, ਸੰਤ, ਸੰਤ ਨਹੀਂ ਉਹਨਾਂ ਕਿਹਾ, ਸੰਤ ਹੁੰਦਾ ਤੇ ਇੱਕ ਹੋਣਾ ਸੀ। ਸੰਤਨ ਤੋਂ ਭਾਵ ਬਹੁਤ ਸਾਰੇ ਸੰਤਾਂ ਨੇ ਕਹਿਓ ਪੁਕਾਰ ਪੁਕਾਰ ਕੇ ਕਿਹਾ ਹੈ ਕਿ ਸਾਰੀਆਂ ਘਟਾਂ ਵਿੱਚ ਉਹ ਹਰੀ ਵਸਦਾ ਹੈ, ਉਹ ਰਾਮ ਵਸਦਾ ਹੈ, ਉਹ ਪਰਮ ਪਿਤਾ ਪਰਮੇਸ਼ਰ ਵਸਦਾ ਹੈ ਸਾਰੀਆਂ ਘਟਾਵਾਂ ਵਿੱਚ, ਹੋਰ ਕੋਈ ਨਹੀਂ ਹੈ। ਬਸ ਇਹ ਬੁੱਝਣ ਵਾਲੀ ਅੱਖ ਨਹੀਂ, ਇਹ ਪਤਾ ਨਹੀਂ ਲੱਗ ਸਕਿਆ। ਤਾਂ ਹੀ ਬਾਬਾ ਬੁੱਲ੍ਹੇ ਸ਼ਾਹ ਵੀ ਕਹਿੰਦਾ ਹੈ, ਬੁੱਲ੍ਹਿਆ ਰੱਬ ਤੇਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਤੂੰ ਅੱਖ ਪਤਾ ਨਹੀਂ ਕਿੱਥੇ ਤਰਕੁਟੀ 'ਚ ਪੈ ਕੇ ਲੱਭਦਾ ਫਿਰਦਾ ਹੈ, ਕਿੱਥੇ ਸਵਾਸਾਂ ਨਾਲ, ਕਿੱਥੇ ਤੂੰ ਕੀ ਹੱਠ ਯੋਗ ਕਿਹੜੇ ਕਰਦਾ ਪਿਆ ਹੈ, ਮਨ ਹੱਠ ਕਰਮ ਕਰਨ ਡਿਆ ਹੈ। ਇਹ ਮਨ ਹੱਠ ਕਰਮ ਹੈ ਜੋ ਤਰਕੁਟੀ 'ਚ ਬੈਠਣਾ ਹੈ, ਇਹ ਮਨ ਹੱਠ ਹੈ। ਇੱਥੇ ਮਨ ਨੂੰ ਮਾਰਨ ਵਾਸਤੇ ਬੈਠਦੇ ਹਨ। ਤੀਸਰੀ ਮਨ ਮਰੇਗਾ ਕਹਿੰਦੇ ਹਨ ਤੇ ਫਿਰ ਤੀਸਰੀ ਅੱਖ ਅੱਗੇ ਖੁੱਲਦੀ ਹੈ ਮਨ ਮਰਨ ਤੋਂ ਬਾਅਦ। ਤੀਸਰੀ ਅੱਖ, ਤੀਸਰੀ ਅੱਖ ਨੇ ਹੀ ਤੇ ਮਨ ਨੂੰ ਮਾਰਨਾ ਹੈ। ਇਸੇ ਅਕਲ ਨੇ ਤੇ ਮਨ ਨੂੰ ਮਾਰਨਾ ਸੀ। ਪਹਿਲਾ ਮਨ ਅਸੀਂ ਕਿਵੇਂ ਮਾਰ ਲਾਂਗੇ? ਸਾਡੇ 'ਚ ਕੀ ਤਾਕਤ ਹੈ ਅਸੀਂ ਇਸ ਮਨ ਨੂੰ ਮਾਰ ਸਕੀਏ? ਸੰਗਤ ਜੀ, ਸਾਡੇ 'ਚ ਤਾਕਤ ਹੈ? ਪਹਿਲਾਂ ਤੇ ਆਪਣੇ ਆਪ ਨੂੰ ਪਛਾਣੀਏ ਅਸੀਂ ਕੌਣ ਹਾਂ।
ਕਿਹੜੀ ਸਾਡੀ ਚੀਜ਼ ਹੈ, ਕਿਹੜੀ ਇਸ ਸਰੀਰ ਦੇ ਉੱਤੇ ਮਲਕੀਅਤ ਹੈ ਸਾਡੀ, ਜਿਸ ਦਾ ਅਸੀਂ ਸਹਾਰਾ ਲੈ ਕੇ ਮਨ ਨੂੰ ਮਾਰਨਾ ਹੈ? ਅਕਲ ਦਾ, ਅਕਲ ਸੋਝੀ ਨਾਲ ਹੀ ਗੱਲ ਬਣਦੀ ਹੈ। ਅਕਲ ਉਹ ਦਿੰਦਾ ਹੈ, ਅਕਲ ਸੋਝੀ ਨਾ ਦੇਵੇ ਤੇ ਰੂੜੀਆਂ ਤੇ ਜਾਣਾ ਹੈ। ਉਹ ਹੈ ਜਿਹੜੇ ਪਾਗਲ ਹੋਏ ਹਨ, ਕਿੱਥੇ ਕਿੱਥੇ ਵਿਚਾਰੇ ਫਿਰਦੇ ਨੇ, ਸੜਕਾਂ ਤੁਰੇ ਫਿਰਦੇ, ਮੰਦੇ ਹਾਲ ਬਾਂਕੇ ਦਿਹਾੜੇ। ਤੇ ਅਕਲ ਤੇ ਉਹ ਉਹ ਦੇ ਰਿਹਾ ਹੈ, ਅਸੀਂ ਅਕਲ ਨੂੰ ਉੱਥੇ ਲੱਭ ਰਹੇ ਹਾਂ। ਮੰਗਣੀ ਤੇ ਉੱਥੋਂ ਸੀ, ਬੇਨਤੀ ਕਰਨੀ ਸੀ। ਇਹ ਨੇਚਰਲੀ ਮਾਰਗ ਹੈ ਜੋ gurbani ਦਾ, ਜੋ ਆਦਿ ਤੋਂ ਜੋ ਚੱਲਦਾ ਆ ਰਿਹਾ ਹੈ, ਇਹ ਨੇਚਰਲੀ ਮਾਰਗ ਹੈ। ਨੇਚਰਲੀ ਤਰੀਕੇ ਦੇ ਨਾਲ ਅਸੀਂ ਪਰਮੇਸ਼ਰ ਦਾ ਹੁਕਮ ਮੰਨਣਾ ਸੀ, ਹੁਕਮ ਮੰਨ ਕੇ, ਹੁਕਮ ਤੇ ਚੱਲ ਕੇ ਉਹਦੀ ਹੁਕਮ ਰਜਾ ਵਿੱਚ ਰਹਿਣਾ ਸੀ। ਉਹ ਪਰਮ ਪਿਤਾ ਪਰਮੇਸ਼ਰ ਤੇ ਅਸੀਂ ਹੁਕਮ ਦੇ ਵਿੱਚ ਚੱਲਣਾ ਸੀ। ਉੱਥੋਂ ਸਾਨੂੰ ਵਿਵੇਕ ਬੁੱਧ ਮਿਲਣੀ ਸੀ। ਉਸ ਵਿਵੇਕ ਬੁੱਧ ਦੇ ਜ਼ਰੀਏ, ਉਸ ਅਕਲ ਦੇ ਜ਼ਰੀਏ ਸਾਡਾ ਹੁਕਮ ਤੇ ਚੱਲ ਕੇ, ਹੁਕਮ ਤੇ ਚੱਲ ਕੇ ਜਿਵੇਂ ਜਿਵੇਂ ਹੁਕਮ ਤੇ ਅਸੀਂ ਚੱਲਣਾ ਸੀ, ਤਿਵੇਂ ਤਿਵੇਂ ਅਸੀਂ ਜਿਵੇਂ ਜਿਵੇਂ ਹੁਕਮ ਨੂੰ ਬੁੱਝਦੇ ਜਾਣਾ ਸੀ, ਤਿਵੇਂ ਤਿਵੇਂ ਸਾਡਾ ਮਨ ਮਰਦਾ ਜਾਂਦਾ, ਮਨ ਮਰਦਾ ਜਾਂਦਾ, ਮਨ ਠੰਡਾ ਪੈਂਦਾ ਜਾਂਦਾ। ਜਦੋਂ ਹੁਕਮ ਪੂਰਾ ਬੁੱਝ ਲਈਦਾ ਤਾਂ ਮਨ ਬਿਲਕੁਲ ਮਰ ਜਾਂਦਾ। ਹੁਕਮ ਬੂਝ ਪਰਮ ਪਦ ਪਾਈ, ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ ਫਿਰ ਹੁਕਮ ਬੁੱਝ ਲੈਣ ਦੇ ਨਾਲ। ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ। ਫਿਰ ਹਉਮੈ, ਹਉਮੈ ਤੋਂ ਭਾਵ ਮੈਂ ਮੈਂ, ਇਹ ਮੈਂ ਮੈਂ ਨਹੀਂ ਕਰਦਾ, ਮੈਂ ਮੈਂ ਤੇ ਮਨ ਹੈ, ਮਨ ਨੂੰ ਹੀ ਮਾਰਨਾ ਸੀ, ਮਨ ਮਾਰਨਾ ਸੀ, ਇਹ ਮੈਂ ਹੈ ਮਨ ਜੋ ਹੈ। ਹਉਮੈ ਕਹੇ ਨਾ ਕੋਈ, ਇਹ ਫਿਰ ਮੈਂ ਮੈਂ ਨਹੀਂ ਕਰੂਗਾ। ਭਾਵ ਜੇ ਉਹਨੇ ਹੁਕਮ ਨੂੰ ਬੁੱਝ ਲਿਆ, ਹੁਕਮ ਤੇ ਚੱਲੇਗਾ ਤੇ ਹੁਕਮ ਨੂੰ ਬੁੱਝੇਗਾ ਨਾ। ਪਹਿਲਾਂ ਹੁਕਮ ਤੇ ਚੱਲਣਾ ਹੈ। ਇਹ ਹੈ ਰਸਤਾ ਤਾਂ ਇਹ ਸੀ, ਰਸਤਾ ਉਹ ਨਹੀਂ ਸੀ ਹੈਗਾ ਬੈਠ ਕੇ ਤੇ ਉਸ ਨੂੰ ਹੱਠ ਕਰਮਾਂ ਦੇ ਜ਼ਰੀਏ ਉਸ ਨੂੰ ਪ੍ਰਾਪਤ ਕਰਨਾ, ਉਹ ਕੋਈ ਛੋਟਾ ਨਹੀਂ ਹੈ। ਇਹ ਸ੍ਰਿਸ਼ਟੀ ਦਾ ਤੇ ਉਹ ਮਾਲਕ ਹੈ, ਆ ਸਰੀਰ ਵੀ, ਸਰੀਰ ਦਾ ਵੀ ਉਹ ਮਾਲਕ ਹੈ। ਹਰੀ ਮੰਦਰ ਇਹ ਸਰੀਰ ਹੈ, ਇਹ ਹਰੀ ਦਾ ਹੈ ਮੰਦਰ, ਇਹ ਸਾਡਾ ਨਹੀਂ ਹੈ। ਸਾਡੀ ਇੱਕ ਚੀਜ਼ ਨਹੀਂ ਹੈ ਇਹਦੇ ਵਿੱਚ। ਆ ਧਰਤੀ ਸਾਡੀ ਨਹੀਂ ਜਿੱਥੋਂ ਅਨਾਜ ਲੈ ਕੇ ਖਾ ਰਹੇ ਹਾਂ। ਇਹ ਸਰੀਰ ਦੀ ਪੈਦਾਇਸ਼ ਹੁੰਦੀ, ਸਰੀਰ ਰਿਸ਼ਟ ਪੁਸ਼ਟ ਹੁੰਦਾ ਹੈ, ਤਾਕਤਵਰ ਹੁੰਦਾ, ਬਲਵਾਨ, ਛੋਟੇ ਜਿਹੇ ਤੋਂ ਕਿੱਡਾ ਵੱਡਾ ਹੋ ਜਾਂਦਾ। ਇਸੇ ਧਰਤੀ ਤੋਂ ਅਨਾਜ ਲਿਆ ਹੈ, ਧਰਤ ਮਾਤਾ ਹੈ, ਮਾਤਾ ਧਰਤ ਮਹੱਤ। ਇਹ ਧਰਤ ਤੋਂ ਅਸੀਂ ਅਨਾਜ ਲਿਆ ਹੈ ਇਹ ਸਰੀਰ ਦੇ ਵਾਸਤੇ। ਤੇ ਕੋਈ ਚੀਜ਼ ਤੇ ਸਾਡੀ ਹੈ ਨਹੀਂ। ਹਵਾ ਪਰਮੇਸ਼ਰ ਦੀ ਹੈ, ਧੁੱਪ ਪਰਮੇਸ਼ਰ ਦੀ ਹੈ, ਅੱਗ ਪਰਮੇਸ਼ਰ ਦੀ ਹੈ, ਪਾਣੀ ਪਰਮੇਸ਼ਰ ਦਾ ਹੈ। ਕਿਹੜੀ ਚੀਜ਼ ਹੈ ਸਾਡੀ? ਕਿਹੜੀ ਚੀਜ਼ ਦਾ ਅਸੀਂ ਆਸਰਾ ਲੈ ਕੇ ਉਹਨੂੰ ਮਿਲਣਾ ਚਾਹੁੰਦੇ ਹਾਂ? ਉਹਦੀ ਹੋਈ ਚੀਜ਼ ਦਾ ਆਸਰਾ ਲੈ ਕੇ ਉਹਨੂੰ ਮਿਲਣਾ ਚਾਹੁੰਦੇ ਹਾਂ, ਤਾਂ ਫਿਰ ਸਾਡੀ ਅਜੇ ਅਕਲ ਨਹੀਂ ਹੈ, ਸਾਡੇ ਕੋਲ ਅਕਲ ਅਜੇ ਹੈ ਹੀ ਨਹੀਂ। ਕਿਉਂ? ਕਿਉਂਕਿ ਅਜੇ ਪਿੱਛੋਂ ਕਿਰਪਾ ਨਹੀਂ ਹੈ। ਕਿਰਪਾ ਨਾਲ ਹੁੰਦਾ ਹੈ ਸਾਰਾ ਕੁਝ। ਜਿਵੇਂ ਜਿਵੇਂ ਹੁਕਮ ਪਿੱਛੋਂ ਆਉਂਦਾ ਹੈ, ਤਿਵੇਂ ਤਿਵੇਂ ਕੰਮ ਹੁੰਦਾ ਹੈ। ਪਰ ਅਸੀਂ ਬੇਨਤੀ ਕਰ ਸਕਦੇ ਹਾਂ, ਜਦ ਸਾਡੀ ਅੱਖ ਖੁੱਲ ਗਈ, ਸਾਨੂੰ ਅਕਲ ਆ ਗਈ, ਪਤਾ ਲੱਗ ਗਿਆ ਕਿ ਪਰਮੇਸ਼ਰ ਇੱਕ ਹੈ, ਉਹ ਸਰਬ ਵਿਆਪਕ ਹੈ, ਉਹ ਹਰ ਘਟ ਘਟ ਵਿੱਚ ਹੈ, ਤਾਂ ਉਹਨੂੰ ਮਿਲਣ ਵਾਸਤੇ, ਉਹ ਸਭ ਦਾ ਪਿਤਾ ਹੈ, ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹ ਸਾਰਾ ਕੁਝ ਉਹਨੇ ਸਾਜਿਆ ਹੈ। ਉਹਨੂੰ ਮਿਲਣ ਵਾਸਤੇ ਉਹਦੇ ਅੱਗੇ ਬੇਨਤੀ ਕਰਨੀ ਹੈ। ਉਹਦੀ ਅਕਲ ਤੋਂ, ਉਹਨੇ ਹੀ ਅਕਲ ਦਿੱਤੀ ਹੈ, ਉਸੇ ਅਕਲ ਦੇ ਜ਼ਰੀਏ ਅਸੀਂ ਉਸੇ ਅਕਲ ਤੋਂ ਕੰਮ ਲੈ ਕੇ ਉਸੇ ਨੂੰ ਹੀ ਬੇਨਤੀ ਕਰ ਦੇਣੀ ਹੈ। ਬੇਨਤੀ ਕਰਕੇ ਅਸੀਂ ਵਿਵੇਕ ਬੁੱਧ ਪ੍ਰਾਪਤ ਕਰਨੀ ਹੈ, ਵਿਵੇਕ ਬੁੱਧ ਮੰਗਣੀ ਹੈ। ਮੋਹਿ ਦੀਜੇ ਬੁੱਧ ਵਿਵੇਕਾ, ਬੁੱਧ ਵਿਵੇਕ ਲੈਣੀ ਹੈ, ਉਹਦੇ ਕੋਲੋਂ ਲੈਣੀ ਹੈ, ਨਾ ਕਿ ਮੱਥੇ ਦੇ ਵਿੱਚੋਂ ਲੈਣੀ ਹੈ, ਉੱਥੋਂ ਲੈਣੀ ਹੈ। ਤੋ ਇਸ ਕਰਕੇ ਘਟ ਘਟ ਮੈਂ ਹਰੀ ਜੂ ਬਸੈ ਸੰਤਨ ਕਹਿਓ ਪੁਕਾਰ, ਨੌਵੇਂ ਪਾਤਸ਼ਾਹ ਕਹਿੰਦੇ ਹਨ, ਇਹ ਸਾਰਿਆਂ ਸੰਤਾਂ ਨੇ ਕਿਹਾ ਉਹ ਘਟ ਘਟ ਵਿੱਚ ਰਹਿੰਦਾ ਹੈ, ਉਹ ਵਸਦਾ ਹੈ ਹਰ ਘਟ ਦੇ ਵਿੱਚ, ਉਹਨੂੰ ਪਹਿਚਾਨਣਾ ਹੈ, ਉਹ ਸਵੈ ਭੰਗ ਹੋ ਕੇ ਬੈਠਾ ਹੈ ਹਰ ਘਟ ਵਿੱਚ। ਇਹ ਹੈ ਸਵੈ ਭੰਗ, ਸਵੈ ਭੰਗ ਹੋ ਕੇ ਬੈਠਾ ਹੈ ਉਹ ਆਪ ਹੈ। ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਪ ਸਾਹਿਬ ਦੇ ਵਿੱਚ ਕਹਿੰਦੇ ਹਨ, ਕਹਿੰਦੇ ਅਨੇਕ ਹੈ ਫਿਰ ਏਕ ਹੈ। ਅਨੇਕ ਹੈ, ਅਨੇਕ ਤੋਂ ਭਾਵ ਚੁਰਾਸੀ ਲੱਖ ਜੀਆ ਜੰਤ ਵਿੱਚ ਸ੍ਰਿਸ਼ਟੀ 'ਚ ਬੈਠਾ ਹੈ, ਅਨੇਕ ਹੋ ਕੇ ਬੈਠਾ ਹੈ ਆਪ ਹੀ, ਫਿਰ ਏਕ ਹੈ, ਹੈ ਇੱਕ ਹੀ ਹੈ। ਅਨੇਕ ਹੋ ਕੇ ਬੈਠਾ ਹੋਇਆ ਇੱਕ ਪਰਮੇਸ਼ਰ ਅਨੇਕ ਰੂਪਾਂ ਵਿੱਚ ਹੋ ਕੇ ਬੈਠਾ ਹੋਇਆ। ਤੋ ਇਸ ਕਰਕੇ ਭਾਈ ਅਸੀਂ ਇਹ gurbani ਨੂੰ ਸਮਝੀਏ, ਸਮਝਣ ਦੇ ਵਾਸਤੇ ਸਾਨੂੰ ਟਾਈਮ ਦੇਣਾ ਪੈਂਦਾ ਹੈ। ਮਾਰਗ ਪ੍ਰੀਤ ਦਾ ਹੈ, ਪ੍ਰੀਤ ਦੇ ਨਾਲ ਇੱਥੇ ਗੱਲ ਬਣਦੀ ਹੈ, ਪ੍ਰੀਤ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ, ਹੁੰਦਾ ਉਹਦੀ ਕਿਰਪਾ ਦੇ ਨਾਲ ਹੈ। ਜਿਨ੍ਹਾਂ ਜੀਵਾਂ ਨੂੰ ਉਹਨੇ ਮਿਲਾਉਣਾ ਹੈ ਉਹਨਾਂ ਤੇ ਉਹ ਭਰਪੂਰ ਕਿਰਪਾ ਕਰਕੇ ਉਹਨਾਂ ਨੂੰ ਸੱਚ ਮਾਰਗ ਦੱਸ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਜਿਨ੍ਹਾਂ ਨੂੰ ਅਜੇ ਸੰਸਾਰ ਦੇ ਵਿੱਚ ਖੇਡ ਖਿਡਾਉਣੀ ਹੈ ਉਹਨੇ ਆਪਣੀ, ਜੋ ਖੇਡ ਉਸਨੇ ਆਪ ਬਣਾਈ ਹੈ, ਜਿਸ ਖੇਡ ਨੂੰ ਅਸੀਂ ਮਾੜਾ ਚੰਗਾ ਬੋਲਦੇ ਹਾਂ, ਜਿਸ ਖੇਡ ਨੂੰ ਅਸੀਂ ਮਾਇਆ ਬੋਲਦੇ ਹਾਂ, ਇਹ ਇਹ ਇਸ ਨੂੰ ਅਸੀਂ ਕਈ ਕੁਝ ਕਹਿੰਦੇ ਹਾਂ, ਇਹ ਖੇਡ ਉਹਦੀ ਆਪਣੀ ਹੈ, ਇੱਥੇ ਕੋਈ ਮਾੜਾ ਚੰਗਾ ਨਹੀਂ ਹੈ, ਸਾਰੇ ਪਰਮੇਸ਼ਰ ਹੈ ਹਰ ਪਾਸੇ, ਹਾਂ ਆਪ ਵਰਤ ਰਿਹਾ ਹੈ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਤੋ ਇਸ ਕਰਕੇ ਸਮਝਣਾ ਹੈ, ਆਰਾਮ ਨਾਲ gurbani ਪੜ੍ਹਨੀ ਹੈ, ਆਰਾਮ ਨਾਲ ਪੜ੍ਹਾਂਗੇ ਸਾਰੀ ਸਮਝ ਆ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।